ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੈ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤਹੁ ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਗੁਰ ਸੇਵਾ ਤੇ ਸੁਖ ਪਾਈਐ, ਹੋਰ ਥੈ ਸੁਖ ਨ ਭਾਲ। ਗੁਰ ਕੈ ਸ਼ਬਦ ਮਨ ਭੇਦੀਐ, ਸਦਾ ਵਸੈ ਹਰ ਨਾਲ। ਨਾਨਕ ਨਾਮ ਤਿਨਾ ਕੋ ਮਿਲੈ, ਜਿਨ ਹਰ ਵੇਖੈ ਨਦਰ ਨਿਹਾਲ। ਮਹੱਲਾ ਤੀਜਾ। ਸਿਫਤ ਖਜ਼ਾਨਾ ਬਖਸ਼ ਹੈ, ਜਿਸ ਬਖਸ਼ੇ ਸੋ ਖਰਚੈ ਖਾਇ। ਸਤਿਗੁਰ ਬਿਨ ਹੱਥ ਨ ਆਵਈ, ਸਭ ਥਕੇ ਕਰਮ ਕਮਾਏ। ਨਾਨਕ ਮਨਮੁਖ ਜਗਤ ਧਨਹੀਨ ਹੈ, ਅੱਗੇ ਭੁਖਾ ਕੇ ਖਾਏ। ਪੌੜੀ। ਸਭ ਤੇਰੀ ਤੂੰ ਸਭ ਸਦਾ, ਸਭ ਤੁਧ ਉਪਾਇਆ। ਸਭਨਾ ਵਿੱਚ ਤੂੰ ਵਰਤਦਾ, ਤੂੰ ਸਭਨੀ ਧਿਆਇਆ। ਤਿਸ ਦੀ ਤੂੰ ਭਗਤ ਥਾਇ ਪਾਇ, ਜੋ ਤੁਧ ਮਨ ਭਾਇਆ। ਜੋ ਹਰ ਪ੍ਰਭ ਭਾਵੈ ਸੋ ਥੀਐ, ਸਭ ਕਰਨ ਤੇਰਾ ਕਰਾਇਆ। ਸਲਾਹੋ ਹਰ ਸਭਨਾ ਤੇ ਵੱਡਾ, ਜੋ ਸੰਤ ਜਨਾਂ ਕੀ ਪੈਜ ਰਖਦਾ ਆਇਆ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੁਗੋ ਜੁਗ ਅਟਲ ਸ਼ਬਦ ਗੁਰੂ, ਇਲਾਹੀ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਅੰਦਰ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਹਾਂ ਜੋ ਗੁਰੂ ਨੇ ਕਿਰਪਾ ਕਰਕੇ ਸਾਡੇ ਤੇ ਰਹਿਮਤ ਕਰਕੇ, ਦਇਆ ਕਰਕੇ ਪਾਤਸ਼ਾਹ ਨੇ ਆਪਣੀ ਗੋਦ ਵਿੱਚ ਸਾਨੂੰ ਬਿਠਾ ਲਿਆ। ਆਪ ਜੀ ਨੇ ਜੋ ਸ਼ਬਦ ਸਰਵਣ ਕੀਤਾ ਹੈ, ਲੜੀਵਾਰ ਕਥਾ ਵਿਚਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਰਾਗ ਬਿਹਾਗੜਾ। ਔਰ ਇਹ ਵਾਰਾਂ ਦੇ ਵਿੱਚੋਂ ਆਪ ਜੀ ਸ਼ਬਦ ਸਰਵਣ ਕਰ ਰਹੇ ਹੋ। ਪਾਵਨ ਪਵਿੱਤਰ ਅੰਗ ਪੰਜ ਸੌ ਅਠਤਾਲੀ ਤੇ ਇਹ ਸ਼ਬਦ ਸੁਭਾਇਮਾਨ ਸੁਸ਼ੋਭਿਤ ਹੈ। ਗੁਰਮੁਖ ਪਿਆਰਿਓ, ਜਿਹੜੀਆਂ ਵਾਰਾਂ ਨੇ ਇਹਨਾਂ ਦੇ ਵਿੱਚ ਦੋ ਸ਼ਲੋਕ ਇੱਕ ਪੌੜੀ ਆਉਂਦੀ ਹੈ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਰਬੱਤ ਮਾਈ ਭਾਈ ਫਤਿਹ ਨਾਲ ਸਾਂਝ ਪਾਓ, ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਪਿਛਲੇ ਦੀਵਾਨਾਂ ਦੇ ਵਿੱਚ ਇੱਕ ਬੇਨਤੀ ਕੀਤੀ ਸੀ ਕਿ ਜਦੋਂ ਆਪਾਂ ਸ਼ਬਦ ਪੜ੍ਹਦੇ ਹਾਂ ਤੇ ਸ਼ਬਦ ਵਿੱਚ ਇੱਕ ਰਹਾਉ ਵਾਲੀ ਪੰਕਤੀ ਆਉਂਦੀ ਹੈ, ਤੁਸੀਂ ਬਹੁਤ ਵਾਰ ਸੁਣੀ ਪੜ੍ਹੀ ਹੋਵੇਗੀ। ਸਤਿਗੁਰ ਬਿਨ ਹੱਥ ਨਾ ਆਵੇ, ਸਭ ਥੱਕੇ ਕਰਮ ਕਮਾਏ। ਕਰਮ ਕਾਂਡ ਕਰ ਕਰਕੇ ਬੰਦਾ ਥੱਕ ਜਾਂਦਾ ਜੇ ਕਈ ਵਾਰੀ, ਪਰ ਗੁਰੂ ਤੋਂ ਬਗੈਰ, ਸਤਿਗੁਰਾਂ ਤੋਂ ਬਗੈਰ ਕੁਝ ਪੱਲੇ ਨਹੀਂ ਪੈਣ ਵਾਲਾ। ਆਖੋ ਸਤਨਾਮ। ਸਤਿਗੁਰਾਂ ਤੋਂ ਬਗੈਰ ਕਰਮ ਕਾਂਡ ਨਹੀਂ ਕਰਨੇ ਜ਼ਿੰਦਗੀ ਵਿੱਚ। ਰੱਬ ਏਦਾਂ ਨਹੀਂ ਏਦਾਂ ਮਿਲ ਜੂ, ਰੱਬ ਏਦਾਂ ਨਹੀਂ ਏਦਾਂ ਮਿਲ ਜੂ। ਸਤਿਗੁਰ ਜਿਹੜਾ ਮਿਲਦਾ ਗੁਰਮੁਖ ਪਿਆਰਿਓ, ਮੇਰੇ ਪਾਤਸ਼ਾਹ ਕਹਿੰਦੇ ਸਤਿਗੁਰ ਭੋਲੇ ਬੰਦਿਆਂ ਨੂੰ ਮਿਲਦਾ ਜੀ।
ਚਲਾਕੀਆਂ ਨਾਲ ਥੋੜੀ ਕਿ ਮੈਂ ਏਦਾਂ ਰੱਬ ਪਾ ਲੂੰ, ਏਦਾਂ ਮਿਲ ਜੂ, ਏਦਾਂ। ਨਾ ਤੂੰ ਆਵੇਂ ਵਸ ਬਹੁਤ ਘਨਾਵਣੇ, ਨਾ ਤੂੰ ਆਵੇਂ ਵਸ ਵੇਦ ਪੜ੍ਹਾਵਣੇ। ਨਾ ਘਨਾਵਣੇ ਦਾ ਭਾਵ ਅਰਥ ਜੇ ਤਰਲੇ ਲੈਣੇ, ਨਾ ਤੇ ਉਹ ਤਰਲੇ ਰਿਆਂ ਰੱਬ ਵਸ ਆਉਣਾ, ਨਾ ਉਹ ਤੂੰ ਹਜ਼ਾਰਾਂ ਪਾਠ ਕਰਵਾ ਲਾ ਤਾਂ ਨਹੀਂ ਰੱਬ ਵਸ ਵਿੱਚ ਆਉਣਾ। ਨਾ ਤੂੰ ਆਵੇਂ ਵਸ ਵੇਦ ਪੜ੍ਹਾਵਣੇ, ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ। ਕੋਈ ਬੰਦਾ ਅਰਬਾਂ ਰੁਪਈਆ ਦਾਨ ਕਰ ਦੇ ਵੀ ਰੱਬ ਮੇਰੇ ਕੰਟਰੋਲ ਵਿੱਚ ਆ ਜੇ, ਮੇਰੇ ਵਸ ਵਿੱਚ ਆ ਜੇ, ਇਦਾਂ ਵੀ ਨਹੀਂ ਆਉਣਾ। ਤੂੰ ਭਗਤਾਂ ਕੇ ਵਸ, ਵਸ ਕਿੰਨਾ ਦੇ ਆਉਂਦਾ? ਰੱਬ ਦੇ ਪਿਆਰਿਆਂ ਦੇ। ਆਖੋ ਸਤਨਾਮ। ਹੁਣ ਇਹਦਾ ਇਹ ਭਾਵ ਨਹੀਂ ਹੈ ਕਿ ਅਸੀਂ ਦਾਨ ਨਹੀਂ ਕਰਨਾ, ਬਾਣੀ ਨਹੀਂ ਪੜ੍ਹਨੀ, ਪਾਠ ਨਹੀਂ ਕਰਨਾ। ਵੱਧ ਤੋਂ ਵੱਧ ਬਾਣੀ ਪੜ੍ਹਨੀ ਹੈ, ਪਾਠ ਕਰਨਾ, ਦਸਵੰਧ ਕੱਢਣਾ, ਇਹ ਗੁਰਸਿੱਖ ਦੇ ਹਿੱਸੇ ਵਿੱਚ ਆਇਆ ਗੁਰਮੁਖ ਪਿਆਰਿਓ। ਪਰ ਇਹ ਮਨ ਅੰਦਰ ਨਹੀਂ ਕਿ ਮੈਂ ਰੱਬ ਨੂੰ ਵਸ ਵਿੱਚ ਕਰ ਲੂੰ ਕਿਤੇ ਏਦਾਂ, ਨਾ ਨਾ ਨਾ। ਪਾਤਸ਼ਾਹ ਕਹਿੰਦੇ ਭਾਈ ਇਹ ਕਰਮ ਕਾਂਡ ਹੈ, ਕਰਮ ਧਰਮ ਪਖੰਡ ਜੋ ਦਿਸੈ ਤਿਨ ਜਮ ਜਗਾਤੀ ਲੁਟੈ। ਕਹਿੰਦੇ ਜਿੰਨਾ ਕਰਮ ਧਰਮ ਦੇ ਨਾਂ ਤੇ ਕਰਮ ਕਰਦਾ ਨਾ, ਸਭ ਪਖੰਡ ਹੈ। ਪਾਤਸ਼ਾਹ ਕਹਿੰਦੇ ਇਹ ਤੇ ਰਾਹ ਵਿੱਚ ਹੀ ਲੁੱਟਿਆ ਜਾਣਾ। ਆਖੋ ਸਤਨਾਮ। ਧਰਮਰਾਜ ਦੀ ਕਚਹਿਰੀ ਤੱਕ ਤੇ ਪਹੁੰਚਣਾ ਹੀ ਨਹੀਂ, ਇਹ ਤੇ ਰਾਹ ਵਿੱਚ ਹੀ ਲੁੱਟਿਆ ਜਾਣਾ। ਭਾਈ ਸਤਿਗੁਰੂ ਦੀ ਸੇਵਾ ਕਰਨੀ ਕਰ। ਅਖੀਰਲੀਆਂ ਪੰਕਤੀਆਂ ਅੰਦਰ ਪਾਤਸ਼ਾਹ ਫਰਮਾਨ ਕਰਦੇ ਨੇ, ਨਾਨਕ ਮਨਮੁਖ ਜਗਤ ਧਨਹੀਨ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਜਿਹੜੇ ਮਨਮੁਖ ਆ ਨਾ, ਮਨਮੁਖ, ਆਪਾਂ ਮਨਮੁਖ ਦੀ ਪਰਿਭਾਸ਼ਾ ਸਮਝੀ ਨਾ ਗੁਰਮੁਖ ਪਿਆਰੇ ਇੱਕ ਦਿਨ। ਮਨਮੁਖ ਕਿਹਨੂੰ ਕਹਿੰਦੇ ਨੇ? ਜਿਹੜਾ ਆਪਣੇ ਮਨ ਦੀ ਮੰਨਦਾ ਹੋਵੇ, ਆਪਣੇ ਮਨ ਦੀ ਗੱਲ ਹੀ ਸੁਣਦਾ ਹੋਵੇ, ਉਹਨੂੰ ਕਹਿੰਦੇ ਮਨਮੁਖ। ਦੂਜਾ ਹੁੰਦਾ ਗੁਰਮੁਖ, ਜਿਹੜਾ ਗੁਰੂ ਦੀ ਮੰਨੇ, ਗੁਰੂ ਦੀ ਸੁਣੇ, ਗੁਰੂ ਦੀ ਮੰਨੇ, ਉਹਨੂੰ ਕਹਿੰਦੇ ਗੁਰਮੁਖ। ਜਿਹਦਾ ਗੁਰੂ ਵੱਲੇ ਮੁਖ ਹੈ, ਜਿਹੜਾ ਕੱਲੇ ਮਨ ਦੀ ਸੁਣਦਾ, ਜੋ ਮਨ ਨੇ ਕਿਹਾ ਉਹੀ ਮੰਨਣਾ, ਉਹਨੂੰ ਕਹਿੰਦੇ ਮਨ ਮੁਖ। ਇਹ ਤਾਂ ਹੁਣ ਆਪਾਂ ਤੈਅ ਕਰਨਾ ਵੀ ਆਪਾਂ ਮਨਮੁਖ ਬਣਨਾ ਕਿ ਗੁਰਮੁਖ ਬਣਨਾ। ਜੇ ਤੇ ਗੁਰੂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ, ਜੇ ਗੁਰੂ ਦੇ ਕਹੇ ਅਨੁਸਾਰ ਚੱਲਣਾ, ਫਿਰ ਅਸੀਂ ਗੁਰਮੁਖ ਹਾਂ। ਜੇ ਅਸੀਂ ਮਨ ਦੀ ਮਰਜ਼ੀ ਕਰਨੀ ਹੈ ਤੇ ਅਸੀਂ ਮਨਮੁਖ ਆਖੋ ਸਤਨਾਮ। ਫਿਰ ਅਸੀਂ ਮਨਮੁਖ ਹਾਂ। ਮੇਰੇ ਪਾਤਸ਼ਾਹ ਕਹਿੰਦੇ ਨਾਨਕ ਮਨਮੁਖ ਜਗਤ ਧਨਹੀਣ ਹੈ। ਪੂਰਾ ਸੰਸਾਰ ਜੇ ਮਨਮੁਖ ਹੈ ਨਾ, ਤੇ ਪਾਤਸ਼ਾਹ ਕਹਿੰਦੇ ਧਨਹੀਣ, ਉਹਦੇ ਕੋਲ ਇਹ ਨਾ ਸਮਝੋ ਵੀ ਬੜਾ ਧਨ ਹੈ। ਪਾਤਸ਼ਾਹ ਕਹਿੰਦੇ ਧਨ ਕਾਹਦਾ? ਗਿਆਨ ਦਾ। ਧਨ ਕਾਹਦਾ? ਨਾਮ ਦਾ। ਬੰਦੇ ਕੋਲ ਇਹ ਧਨ ਹੋਣਾ ਬਹੁਤ ਜ਼ਰੂਰੀ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਨੇ ਫਿਰ, ਨਾਨਕ ਮਨਮੁਖ ਜਗਤ ਧਨਹੀਣ ਹੈ, ਅੱਗੇ ਭੁੱਖਾ ਕੇ ਖਾਏ। ਗੁਰਮੁਖ ਪਿਆਰਿਆ, ਜੇ ਮਨਮੁਖ ਬਣ ਕੇ ਜ਼ਿੰਦਗੀ ਗੁਜ਼ਾਰ ਦਿੱਤੀ ਤੇ ਤੇਰੇ ਪੱਲੇ ਕੁਛ ਨਹੀਂ ਰਹਿਣਾ। ਗਾਂਹ ਕੀ ਖਾਵੇਂਗਾ, ਕੀ ਲੈ ਕੇ ਜਾਵੇਂਗਾ? ਕੁਝ ਲੈ ਕੇ ਜਾਣਾ ਏ, ਫਿਰ ਮਨਮੁਖ ਨਹੀਂ ਬਣਨਾ, ਫਿਰ ਗੁਰਮੁਖ ਬਣਨਾ। ਆਖੋ ਸਤਨਾਮ। ਫਿਰ ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਢਾਲਣਾ, ਫਿਰ ਬਾਣੀ ਪੜ੍ਹਨੀ, ਬਾਣੀ ਸੁਣਨੀ ਤੇ ਬਾਣੀ ਨੂੰ ਸਮਝਣਾ ਗੁਰਮੁਖ ਪਿਆਰਿਓ ਬਹੁਤ ਜ਼ਰੂਰੀ ਹੈ। ਆਖੋ ਸਤਨਾਮ। ਫਿਰ ਆਪਾਂ ਕਹਿ ਸਕਦੇ ਹਾਂ ਕਿ ਉਹ ਮਾਲਕ ਜਿਹੜਾ ਸੱਚੇ ਪਾਤਸ਼ਾਹ, ਉਹਦਾ ਨਾਮ ਸਿਮਰਨ ਦੇ ਨਾਲ ਜ਼ਿੰਦਗੀ ਦੇ ਵਿੱਚ ਸੁੱਖਾਂ ਦੀ ਪ੍ਰਾਪਤੀ ਹੋਣੀ ਹੈ, ਸੁੱਖਾਂ ਦਾ ਫਲ ਮਿਲਣਾ। ਨਾਮ ਬਿਨਾ ਦੁੱਖ ਪਾਏ, ਹਰ ਕੇ ਨਾਮ ਬਿਨਾ ਦੁੱਖ ਪਾਏ।